ਇਹ ਪਹਿਲਾ ਪਰਿਵਾਰ ਸੀ ਜਿਹਨੇ ਮੰਗ ਕੇ ਕੁੜੀ ਲਈ ਹੈ। ਕਹਿੰਦੇ ਜੀ ਬੇਟਾ ਸਾਡੇ ਲਵੇ ਹੈਗਾ ਤੇ ਸਾਨੂੰ ਪਹਿਲਾਂ ਬੇਟੀ ਦੇ ਦਿਓ ਹੁਣ। ਫਿਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਭਾਈ ਤੁਸੀਂ ਸਵਾਲ ਜਿਹੜਾ ਉਲਟ ਕਰ ਲਿਆ ਵੀ ਇੱਥੇ ਤਾਂ ਲੋਕ ਮੁੰਡੇ ਲੈਣ ਆਉਂਦੇ ਆ, ਤੁਸੀਂ ਪਹਿਲਾ ਪਰਿਵਾਰ ਆ ਜਿਹੜੇ ਕਹਿ ਰਹੇ ਵੀ ਸਾਨੂੰ ਕੁੜੀ ਚਾਹੀਦੀ ਹੈ। ਕਹਿੰਦੇ ਨਾ ਜੀ, ਮੁੰਡਾ ਸਾਡੇ ਲਵੇ ਹੈਗਾ। ਕੁੜੀ ਦੀ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਇਹਨਾਂ ਨੂੰ ਸੁੰਦਰ ਕੁੜੀ ਦੇ ਦਿੱਤੀ।
ਹਾਲੇਲੂਇਆ।
ਹਾਲੇਲੂਇਆ। ਉਹ ਵੀ ਟਾਈਮ ਸੀ ਜਦੋਂ ਇਸ ਪਰਿਵਾਰ ਦੇ ਵਿੱਚ ਤੇਰਾਂ ਸਾਲਾਂ ਤੋਂ ਬੇਟਾ ਨਹੀਂ ਸੀ, ਬੱਚਾ ਨਹੀਂ ਸੀ। ਪ੍ਰੇਅਰ ਕੀਤੀ ਇਸ ਬੇਟੀ ਦੇ ਲਈ, ਪਰਮੇਸ਼ਰ ਨੇ ਇਹਨਾਂ ਦੇ ਪਰਿਵਾਰ ਦੇ ਵਿੱਚ ਤੇਰਾਂ ਸਾਲ ਬਾਅਦ ਸੈਮੂਅਲ ਦਾ ਜਨਮ ਹੋਇਆ। ਇਹ ਗੱਲ ਕਹਿਣੀ ਸੌਖੀ ਹੈ ਕਿ ਸੈਮੂਅਲ ਹੋਏਗਾ, ਲੜਕਾ ਹੋਏਗਾ ਜਾਂ ਲੜਕੀ ਹੋਏਗੀ? ਬੋਲੋ ਬਈ, ਕਿਉਂ ਨਹੀਂ ਕਹਿੰਦੇ ਅੱਜ ਪਾਸਟਰ? ਉਹਨਾਂ ਨੂੰ ਪਤਾ ਹੈ ਵੀ ਜੇ ਲੜਕਾ ਕਹਤਾ, ਜੇ ਲੜਕੀ ਹੋ ਗਈ ਭਲਾ ਫੇਰ। ਜੇ ਤੇਰੇ ਅੰਦਰ ਰਾਈ ਦੇ ਦਾਣੇ ਸਮਾਨ ਨਿਹਚਾ ਹੈ, ਫਿਰ ਪਹਾੜ ਨੂੰ ਕਹੇ ਟੁੱਟ ਤੇ ਸਮੁੰਦਰ ਵਿੱਚ ਜਾ, ਮਨ 'ਚ ਭਰਮ ਨਾ ਕਰ, ਉਹ ਜਾਊਗਾ। ਹਾਲੇਲੂਇਆ।